ਖੜਾ ਦੁਆਰੇ ਤੇਰੇ। ਰਾਣੀ ਸੁੰਦਰਾਂ ਲੋਕੋ ਏ ਹੋ ਗਈ ਪਿਆਰ ਉਹਦੇ ਵਿੱਚ ਅੰਨ੍ਹੀ। ਅੰਦਰ ਗਈ, ਅੱਗੇ ਤੇ ਪਿੱਛਾ ਨਹੀਂ ਸੀ ਪਾਉਂਦੀ, ਹੀਰੇ ਮੋਤੀਆਂ ਦਾ ਥਾਲ ਈ ਭਰ ਲਿਆਈ। ਇੱਕ ਹੀਰਾ ਮੋਤੀ ਨਹੀਂ ਕੋਈ ਦਿੰਦਾ ਕਿਸੇ ਨੂੰ, ਥਾਲ ਭਰ ਲਿਆਈ। ਕਹਿੰਦੀ, ਨੇੜੇ ਹੋ ਕੇ ਵੇ ਜੋਗੀਆ ਪਲ ਦੋ ਪਲ ਈ ਬਹਿ ਜਾ, ਗੱਲਾਂ ਕਰਨਾ ਨਾਲ ਤੇਰੇ, ਮੈਥੋਂ ਜੋ ਮਰਜ਼ੀ ਤੂੰ ਲੈ ਜਾ। ਪੂਰਨ ਕਹਿੰਦਾ, ਬਹੁਤਾ ਮਾਰ ਨਾ ਮੱਥਾ ਰਾਣੀਏ ਨੀ, ਸਾਧੂਆਂ ਨਾਲ ਇੰਜ ਮਗਜ ਖਪਾਈ ਦਾ ਨਹੀਂ, ਪਿੱਛਿਆ ਪਾ ਦੇ ਆਪਣੇ ਘਰ ਜਾਈਏ, ਤੇ ਜੋਗੀਆਂ ਨਾਲ ਐਵੇਂ ਮੱਥਾ ਲਾਈ ਦਾ ਨਹੀਂ। ਰਾਣੀਏ, ਬਹੁਤਾ ਖਹਿੜਾ ਕਰਨ ਦੀ ਕੋਈ ਲੋੜ ਨਹੀਂ, ਪਿੱਛਿਆ ਪਾਣੀ ਪਾ, ਨਹੀਂ ਤੇ ਗਾਂਹ ਚਲੇ ਆਈਂ। ਸੁੰਦਰਾਂ ਨੇ ਹੀਰੇ ਮੋਤੀਆਂ ਦਾ ਥਾਲ ਭਰ ਕੇ ਪੂਰਨ ਦੀ ਝੋਲੀ ਚ ਪਾ ਤਾ। ਪੂਰਨ ਲੈ ਕੇ ਥਾਲ ਹੀਰੇ ਮੋਤੀਆਂ ਦਾ ਗੁਰੂ ਗੋਰਖ ਕੋਲ ਆਇਆ। ਗੁਰੂ ਗੋਰਖ ਨੇ ਵੇਖਿਆ, ਕਹਿੰਦਾ, ਇਹ ਕੀ? ਕਹਿੰਦਾ, ਬਾਬਾ ਜੀ, ਹੀਰੇ ਮੋਤੀ। ਕਹਿੰਦੇ, ਪੁੱਤਰਾ, ਜੇ ਹੀਰੇ ਮੋਤੀ ਚਾਹੀਦੇ ਸੀ, ਫਿਰ ਸਾਧੂ ਹੋਣ ਦੀ ਕੀ ਲੋੜ ਸੀ? ਕੀ ਲੋੜ ਸੀ ਫਿਰ ਜੋਗੀ ਬਣਨ ਦੀ? ਜਾ ਮੁੜ ਕੇ ਆ, ਪੱਕਿਆ ਫੁਲਕਾ ਚਾਹੀਦਾ ਸੀ। ਉਧਰ ਚੇਲੇ ਗੁਰੂ ਦੇ ਇੱਕ ਦੂਜੇ ਨੂੰ ਟਿੱਚਰਾਂ ਕਰਦੇ, ਰੱਜ ਲੈ ਬਾਬਾ, ਕੱਚ ਨੂੰ ਚੱਕ ਮਾਰ ਹੁਣ। ਇਹ ਅਸੀਂ ਨਹੀਂ ਵੀ ਤੈਨੂੰ ਪਰੌਂਠੇ ਪਕਵਾ ਕੇ ਲਿਆ ਕੇ ਦਿੰਦੇ ਸੀ ਬੁੜ੍ਹੀਆਂ ਤੋਂ ਬੌਕਰਾਂ ਖਾ ਕੇ। ਲੈ ਲੈ ਸਵਾਦ, ਕਹਿੰਦਾ ਹੋਰ ਘੱਲ ਪੂਰਨ ਨੂੰ। ਗੁਰੂ ਕਹਿੰਦੇ ਨੇ, ਪੂਰਨਾ, ਜਾ ਇਹ ਮੋੜ ਕੇ ਆ, ਫੁਲਕੇ ਲਿਆ ਪਕਾ ਕੇ। ਦੂਜੇ ਚੇਲੇ ਕਹਿੰਦੇ, ਲੈ ਆ ਪਰੌਂਠੇ ਪਕਵਾ ਕੇ ਹੁਣ। ਪੂਰਨ ਵਿਚਾਰਾ ਨੀਵੀਂ ਪਾ ਗਿਆ, ਫੇਰ ਵਾਪਸ ਆ ਗਿਆ, ਆ ਕੇ ਮੱਥਾ ਟੇਕਿਆ, ਸੁੰਦਰਾਂ ਦੇ ਦਰਬਾਰ ਤੇ ਖੜਾ ਹੈ। ਮੈਂ ਬੇਨਤੀ ਕਰਾਂਗਾ, ਉਧਰ ਸਪੀਕਰ ਬੰਦ ਕਰਵਾ ਦਿਓ, ਸਾਰਾ ਮੱਠ ਵੱਜਦਾ ਹੈ। ਪਾ ਦੇ ਪਿੱਛਿਆ ਰਾਣੀਏ ਨੀ, ਪਾ ਦੇ ਪਿੱਛਿਆ ਰਾਣੀਏ ਨੀ, ਜੋਗੀ ਖੜਾ ਦੁਆਰੇ ਤੇਰੇ। ਹੁਣ ਜਦੋਂ ਪੂਰਨ ਆਇਆ ਏ, ਸੁੰਦਰਾਂ ਵੀ ਬਾਹਰ ਆਈ, ਕਹਿੰਦਾ, ਲੈ ਹੀਰੇ ਮੋਤੀ ਨੀ, ਸਾਨੂੰ ਰੋਟੀ ਹੈ ਅੱਜ ਚਾਈ। ਉਦੋਂ ਸੁੰਦਰਾਂ ਕਹਿੰਦੀ ਐ, ਜੋਗੀਆ ਵੇ ਜੋਗੀਆ, ਆ ਮੇਰੇ ਮਹਿਲ ਦੇ ਅੰਦਰ ਬਹਿ ਜਾ, ਕੀ ਲੈਣੀ ਰੋਟੀ ਵੇ, ਤੂੰ ਭਾਵੇਂ ਸਭ ਕੁਝ ਇੱਥੋਂ ਲੈ ਜਾ।
ਪੂਰਨ ਕਹਿੰਦਾ, ਰਾਣੀਏ ਨੀ, ਪੱਕੇ ਫੁਲਕੇ ਚਾਹੀਦੇ ਤੇਰੇ, ਪਾ ਦੇ ਪਿੱਛੇ ਰਾਣੀਏ ਨੀ, ਜੋਗੀ ਖੜ੍ਹਾ ਦੁਆਰੇ ਤੇਰੇ। ਲਓ ਕੀ ਹੋਇਆ? ਸੁੰਦਰਾਂ ਕਹਿੰਦੀ ਏ, ਪੂਰਨਾ ਬਹਿ ਜਾ। ਪੂਰਨ ਵਿਚਾਰਾ ਬਹਿ ਗਿਆ। ਰਾਣੀ ਸੁੰਦਰਾਂ ਨੇ 36 ਪਦਾਰਥ ਤਿਆਰ ਕੀਤੇ, ਕਰਕੇ ਪਰਾਤ ਵਿੱਚ ਰੱਖ ਲਏ, ਨਾਲ ਭੰਗ ਦੀ ਡਲੀ ਲੈ ਲਈ ਐ, ਨਾਲ ਚਰਸ ਦੀ ਡਲੀ ਲੈ ਲਈ ਐ। ਇੱਕ ਮਾਚਸ ਨੇ ਜੇਬ 'ਚ ਪਾ ਲਈ ਰਾਣੀ ਨੇ। ਕਹਿੰਦੀ, ਪੂਰਨਾ ਸਾਧੂਆ, ਤੇਰੀ ਮਿੰਨਤ ਕਰਦੀ ਆਂ ਇੱਕ ਜੋਗੀਆ ਵੇ, ਤੇਰਾ ਨਾਂ ਲੈ ਕੇ ਲੰਘ ਪਾਰ ਜਾਵਾਂ, ਅੱਗੇ ਲੱਗ ਮੇਰੇ ਪਿੱਛੇ ਮੈਂ ਚੱਲਾਂ, ਤੇਰੇ ਗੁਰੂ ਦੇ ਵਿੱਚ ਦਰਬਾਰ ਜਾਵਾਂ। ਮੈਂ ਰਜਾ ਲਵਾਂਗੀ ਗੋਰਖਨਾਥ ਨੂੰ ਵੇ, ਸੇਵਾ ਕਰਾਂ ਉਹਦੀ ਲੰਘ ਪਾਰ ਜਾਵਾਂ। ਪੂਰਨ ਕਹਿੰਦਾ, ਰਾਣੀ, ਮੈਂ ਨਾਲ ਨਹੀਂ ਲਿਜਾ ਸਕਦਾ। ਕਹਿੰਦੀ, ਨਹੀਂ, ਹੁਣ ਤਾਂ ਲਿਜਾਣਾ ਹੀ ਪਊ। ਉਧਰ ਗੋਲੀਆਂ ਇੱਕ ਦੂਜੀ ਨੂੰ ਕੂਹਣੀ ਮਾਰਦੀਆਂ ਨੇ ਵੀ ਕੰਮ ਖਰਾਬ ਲੱਗਦਾ। ਰਾਣੀ ਸੁੰਦਰਾਂ ਨੇ, ਪਤੀ ਤੇ ਉਹਦਾ ਮਰਿਆ ਸੀ, ਅੱਜ ਰਾਣੀ ਸੁੰਦਰਾਂ ਨੇ ਹਾਰ ਸ਼ਿੰਗਾਰ ਕੀਤਾ। ਰਾਣੀ ਸੁੰਦਰਾਂ ਨੇ ਬੜੀ ਵਧੀਆ ਸਾੜੀ ਲਾਈ ਹੈ। ਰਾਣੀ ਸੁੰਦਰਾਂ ਨੇ ਸਿਰ ਤੇ ਥਾਲ ਚੁੱਕ ਲਿਆ, ਅੱਗੇ ਸਾਧੂ ਪੂਰਨ ਲੱਗਾ ਹੋਇਆ, ਹੁਣ ਮਗਰ ਸੁੰਦਰਾਂ ਤੁਰੀ ਜਾਂਦੀ ਹੈ। ਗੋਲੀਆਂ ਇੱਕ ਦੂਜੀ ਇੱਕ ਨੂੰ ਕੂਹਣੀਆਂ ਮਾਰਦੀਆਂ ਨੇ, ਜੇ ਕਿਤੇ ਇਸ ਮੁੰਡੇ ਨੇ ਪੈਂਟ ਸ਼ਰਟ ਪਾਈ ਹੁੰਦੀ ਤਾਂ ਜੋੜੀ ਬੜੀ ਜਚਣੀ ਸੀ। ਲਓ ਗੱਲ ਕੀ, ਹੁਣ ਗੁਰੂ ਗੋਰਖ ਦੇ ਟਿੱਲੇ ਨੂੰ ਜੋੜੀ ਜਾ ਰਹੀ ਹੈ। ਗੁਰੂ ਗੋਰਖਨਾਥ ਦਾ 1.25 ਲੱਖ ਚੇਲਾ ਕਹਿੰਦਾ, ਗੁਰੂ ਜੀ, ਆਓ ਚੜ੍ਹੀ ਆਉਂਦਾ ਜੇ ਚੰਨ। ਚੇਲੇ ਕਹਿੰਦੇ ਨੇ ਗੁਰੂ ਨੂੰ, ਚੇਲੇ ਕਹਿੰਦੇ ਨੇ ਗੁਰੂ ਨੂੰ, ਓ ਕਿਹੜੇ ਫੁਲਕੇ ਲਿਆਏ, ਸਾਨੂੰ ਇਉਂ ਲੱਗਦਾ ਏ ਬਾਬਿਆ ਰਾਣੀ ਸੁੰਦਰਾਂ ਕੱਢੀ ਆਏ। ਜਦੋਂ ਪੈਰ ਪਾਇਆ ਸੁੰਦਰਾਂ, ਓਏ ਹੋਏ, ਸੁੰਦਰਾਂ ਐਡੀ ਭਾਗਣ ਸੀ, ਬੇਭਾਗਣ। ਜਦੋਂ ਪੈਰ ਪਾਇਆ ਸੁੰਦਰਾਂ, ਅੱਗ ਲੱਗ ਗਈ ਨਾਥ ਦੇ ਵਿਹੜੇ। 1.25 ਲੱਖ ਜੋਗੀਆਂ ਦੇ ਧੂਣੇ ਠੰਡੇ ਹੋ ਗਏ, ਉੱਠ ਕੇ ਆਪੋ ਆਪਣੇ ਘਰਾਂ ਨੂੰ ਭੱਜ ਗਏ, ਛੁੱਟੀ ਹੋ ਗਈ, ਚਲੇ ਗਏ। ਦੋ ਹੀ ਰਹਿ ਗਏ, ਦੋ ਹੀ ਬਚੇ, ਪੂਰਨ ਤੇ ਗੁਰੂ ਗੋਰਖਨਾਥ। ਬਾਕੀ ਵੇਖ ਕੇ ਡੋਲ ਗਏ ਸਭ, ਠੱਪ ਹੋ ਗਿਆ ਕੰਮ, ਭੱਜ ਗਏ ਆਪੋ ਆਪਣੇ ਘਰਾਂ ਨੂੰ। ਗੁਰੂ ਗੋਰਖਨਾਥ ਨੂੰ ਸੁੰਦਰਾਂ ਨੇ ਪ੍ਰਸ਼ਾਦਾ ਛਕਾਇਆ। ਗੁਰੂ ਗੋਰਖਨਾਥ ਦੀ ਜਦੋਂ ਹੋ ਗਈ ਤਸੱਲੀ, ਰੱਜ ਗਿਆ, ਕਹਿੰਦੀ, ਬਾਬਾ, ਇੱਕ ਚੀਜ਼ ਤੇਰੇ ਵਾਸਤੇ ਹੋਰ ਲੈ ਕੇ ਆਈ ਆਂ। ਕਿ ਕੀ? ਬਾਬਾ, ਲਿਆ ਤੇਰੀ ਚਿਲਮ ਭਰਾਂ। ਸੁੰਦਰਾਂ ਨੇ ਜਦੋਂ ਸੁੱਖਾ ਪਾਇਆ ਗੁੰਨ ਕੇ ਵਿੱਚ, ਵਿੱਚ ਪਾਈ ਚਰਸ ਦੀ ਡਲੀ। ਗੁਰੂ ਗੋਰਖਨਾਥ ਨੇ ਮਾਰਿਆ ਸੂਟਾ, ਸੁੰਦਰਾਂ ਨੇ ਲਾਈ ਅੱਗ। ਗੁਰੂ ਗੋਰਖਨਾਥ ਨੇ ਮਾਰਿਆ ਸੂਟਾ, ਗਈ ਬਿਰਤੀ ਆਕਾਸ਼ ਨੂੰ, ਦਿਆਲ ਹੋ ਗਿਆ, ਆਂਹਦਾ, ਰਾਣੀਏ ਮੰਗ।
ਗੁਰੂ ਗੋਰਖਨਾਥ ਨੇ ਫਿਰ ਦੂਜਾ ਸੂਟਾ ਮਾਰਿਆ, ਆਂਹਦਾ, ਰਾਣੀਏ, ਮੰਗ ਲੈ, ਸੰਤਾਂ ਦਾ ਦਰਬਾਰ ਈ। ਦੋ ਬਚਨ ਹੋ ਗਏ। ਫਿਰ ਗੁਰੂ ਗੋਰਖਨਾਥ ਨੇ ਸੂਟਾ ਮਾਰਿਆ ਚਿਲਮ ਦਾ, ਗਈ ਬਿਰਤੀ ਬੈਕੁੰਠ ਨੂੰ, ਆਂਹਦਾ, ਪੁੱਤਰੀ ਮੰਗ। ਸੁੰਦਰਾਂ ਫਿਰ ਹੌਲੀ ਜਿਹੀ ਕਹਿੰਦੀ ਏ, ਆ ਤੇਰੇ ਕੋਲ ਜਿਹੜਾ ਬੈਠਾ ਵੇ, ਮੇਰੇ ਪੂਰਨ ਝੋਲੀ ਪਾ ਦੇ। ਤੇਰੇ ਕੋਲ ਜਿਹੜਾ ਬੈਠਾ, ਮੇਰੇ ਪੂਰਨ ਝੋਲੀ ਪਾ ਦੇ। ਮੈਂ ਬਣਾਂ ਰਾਣੀ ਇਹਦੀ ਵੇ ਰਾਜਾ, ਤੂੰ ਮੈਨੂੰ ਅੱਜ ਬਣਾ ਦੇ। ਉਦੋਂ ਪੂਰਨ ਰੋਇਆ ਏ, ਬਾਬਾ ਜੀ ਸੜ ਗਏ ਲੇਖ ਹੁਣ ਮੇਰੇ, ਪਦ ਪੁੱਛਿਆ ਰਾਣੀ। ਗੁਰੂ ਗੋਰਖਨਾਥ ਕਹਿੰਦਾ, ਪੂਰਨ, ਜਾ ਹੁਣ ਰਾਣੀ ਸੁੰਦਰਾਂ ਦੇ ਮਹਿਲਾਂ 'ਚ ਜਾ। ਪੂਰਨ ਆਂਹਦਾ, ਬਾਬਾ, ਤੈਨੂੰ ਚੰਗਾ ਗੁਰੂ ਧਾਰਿਆ ਮੈਂ, ਪਹਿਲਾਂ ਹੱਥ ਪੈਰ ਏਸੇ ਪਿੱਛੇ ਤੇ ਮੈਨੂੰ ਵਢਵਾਉਣੇ ਪਏ, ਫਿਰ ਤੂੰ ਮੈਨੂੰ ਫਕੀਰ ਕੀਤਾ, ਉਹੀ ਸਿਆਪਾ ਮੇਰੇ ਗਲ ਨੂੰ ਫੇਰ ਪਾਉਣ ਲੱਗਾ। ਗੋਰਖ ਕਹਿੰਦਾ, ਨਹੀਂ ਕਾਕਾ, ਚਲਾ ਜਾ ਤੂੰ ਰਾਣੀ ਨਾਲ ਸੁੰਦਰਾਂ ਦੇ, ਨੀਵੀਂ ਨਜ਼ਰ ਤੇ ਉੱਚੜੀ ਸ਼ਾਨ ਰੱਖੀਂ, ਇਹਦੇ ਰੂਪ ਨੂੰ ਵੇਖ ਕੇ ਡੋਲਣਾ ਨਹੀਂ, ਚਿੱਤ ਵਿੱਚ ਤੂੰ ਯਾਦ ਭਗਵਾਨ ਰੱਖੀਂ। ਚੰਗਾ ਗੁਰੂ ਜੀ। ਆ ਗਿਆ ਹੁਣ ਪੂਰਨ ਕੋਲ ਰਾਣੀ ਸੁੰਦਰਾਂ ਦੇ ਮਹਿਲਾਂ 'ਚ। ਰਾਤ ਪੈ ਗਈ। ਰਾਣੀ ਸੁੰਦਰਾਂ ਨੇ ਪੂਰਨ ਨੂੰ ਪ੍ਰਸ਼ਾਦਾ ਛਕਾਇਆ। ਹੁਣ ਪੂਰਨ ਨੂੰ ਟਿੱਚਰਾਂ ਕਰਦੀ ਆ ਵੀ ਆਹ ਭਗਵਾਂ ਚੋਲਾ ਚਾਲਾ ਪਾੜ ਕੇ ਲਾਹ, ਮੈਂ ਤੈਨੂੰ ਪੈਂਟ ਕੋਟ ਸਵਾ ਕੇ ਦਿੰਨੀ ਆਂ, ਤੈਨੂੰ ਟੈਰੀਕਾਟ ਦਾ ਵਧੀਆ ਸੂਟ ਸਵਾ ਕੇ ਦਿੰਨੀ ਆਂ, ਤੈਨੂੰ ਬੂਟ ਲੈ ਕੇ ਦਿੰਨੀ ਆਂ, ਲੱਕੜ ਦੀਆਂ ਖੜਾਵਾਂ ਲਾਹ ਦੇ। ਪੂਰਨ ਆਂਹਦਾ, ਬਕਵਾਸ ਨਾ ਕਰ ਰਾਣੀ, ਮਾਰ ਕੇ ਚਿਮਟਾ ਮਾਰ ਮੁਕਾ ਦਿਆਂਗਾ। ਮੈਂ ਇੱਕ ਹਾਂ ਐਸਾ ਅਤੀਤ ਜੋਗੀ ਤੇ ਵਿੱਚ ਨਰਕਾਂ ਦੇ ਪਹੁੰਚਾ ਦਿਆਂਗਾ। ਰਾਣੀ ਸੁੰਦਰਾਂ ਕਹਿੰਦੀ, ਨਰਕ ਨੁਰਕ ਮੈਂ ਵੇਖੇ ਨੇ, ਤੂੰ ਜਿਵੇਂ ਮੈਂ ਕਹਿਨੀ ਐਵੇਂ ਕਰ, ਕੋਈ ਮੁਫਤ ਨਹੀਂ ਆਇਆ, ਮੈਂ ਤੈਨੂੰ ਗੋਰਖਨਾਥ ਤੋਂ ਮੰਗ ਕੇ ਲਿਆਈ ਆਂ। ਪੂਰਨ ਕਹਿੰਦਾ ਵੀ ਆਹ ਵੀ ਪੈ ਗਿਆ ਪੰਗਾ, ਸਕੀਮ ਲਾਈਏ ਕੋਈ। ਰਾਤੀਂ ਰਾਮ ਧਿਆਇਆ ਏ, ਇੱਕ ਰਾਤ ਭਗਤ ਨੇ ਕੱਟੀ। ਰਾਤੀਂ ਰਾਮ ਧਿਆਇਆ ਏ, ਇੱਕ ਰਾਤ ਭਗਤ ਨੇ ਕੱਟੀ, ਤੜਕੇ ਦਿਨ ਚੜ੍ਹਿਆ ਏ, ਰਾਣੀਏ ਮੈਂ ਜਾਣਾ ਏ ਭੱਠੀ। ਸੁੰਦਰਾਂ ਕਹਿੰਦੀ, ਜੋਗੀਆ, ਭੱਠੀ ਤੇ ਜਾਣਾ ਈ, ਦਾਣੇ ਇੱਥੇ ਹੀ ਭੁਨਾ ਲੈ। ਕਹਿੰਦਾ, ਨਹੀਂ, ਬਾਹਰ ਅੰਦਰ ਘੁੰਮਣ ਜਾਣਾ ਏ। ਕਹਿੰਦੀ, ਵੇ ਜੋਗੀਆ, ਇੱਥੇ ਹੀ ਘੁੰਮ ਫਿਰ ਲੈ, ਬਥੇਰੇ ਖੁੱਲ੍ਹੇ ਚੌੜੇ ਮਹਿਲ ਨੇ। ਕਹਿੰਦਾ, ਨਹੀਂ, ਅਸੀਂ ਬਾਹਰ ਜਾਣਾ ਏ।
ਸੁੰਦਰਾਂ ਸਮਝ ਗਈ ਵੀ ਇਹ ਮੇਰੇ ਕਾਬੂ ਨਹੀਂ ਹੋਣਾ। ਰਾਣੀ ਸੁੰਦਰਾਂ ਨੇ ਰੋਕਿਆ। ਪੂਰਨ ਨੇ ਆਖਿਆ, ਸੁੰਦਰਾਂ ਰਾਣੀਏ ਨੀ, ਨਾ ਮੇਰੇ ਤੇ ਆਪਣੇ ਧਰਮ ਨੂੰ ਤੋੜ ਰਾਣੀ। ਇਹ ਕੁੱਜਾ ਜੋ ਮੂਤ ਮਲਾਮਤਾਂ ਦਾ ਕਿਸੇ ਹੋਰ ਦੇ ਸਿਰ ਵਿੱਚ ਫੋੜ ਰਾਣੀ। ਅਸੀਂ ਉਸ ਭਗਵਾਨ ਦਾ ਭਜਨ ਕਰੀਏ ਨੀ, ਸਾਨੂੰ ਕਿਸੇ ਵੀ ਸ਼ੈ ਦੀ ਨੀ ਥੋੜ ਰਾਣੀ। ਅੱਗੇ ਪੂਰਨ ਤੁਰਿਆ ਏ, ਪਿੱਛੇ 60 ਗੋਲੀਆਂ ਆਈਆਂ। ਅੱਗੇ ਪੂਰਨ ਜਾ ਰਿਹਾ, ਸੁੰਦਰਾਂ ਨੇ 60 ਗੋਲੀਆਂ ਮਗਰ ਲਾ ਦਿੱਤੀਆਂ ਨੇ। ਪੂਰਨ ਰਾਹ ਵਿੱਚ ਗਿਆ, ਗੋਲੀਆਂ ਨੂੰ ਕਹਿੰਦਾ, ਨੀ ਚਲੀਆਂ ਜਾਓ। ਗੋਲੀਆਂ ਕਹਿੰਦੀਆਂ, ਰਾਣੀ ਨੇ ਸਾਡੀ ਡਿਊਟੀ ਲਾਈ ਹੈ। ਪੂਰਨ ਨੇ ਸੋਚਿਆ, ਸਾਧਾਂ ਨੂੰ ਕੁੱਤੇ ਭੌਂਕਦੇ ਨੇ ਤੇ ਡੰਡਾ ਮਾਰ ਹੀ ਦੇਈਦਾ, ਚਿਮਟਿਆਂ ਨਾਲ ਢਹਿ ਪਿਆ। ਜਦੋਂ ਪੰਜਾਂ ਸੱਤਾਂ ਨੂੰ ਸੇਕਿਆ, ਭੱਜ ਤੁਰੀਆਂ ਸਾਰੀਆਂ ਅੱਗੜ ਪਿੱਛੜ, ਜਾਣ ਲਾਲਾ ਲਾਲਾ ਕਰਦੀਆਂ। ਗੋਲੀਆਂ ਸੁੰਦਰਾਂ ਕੋਲ ਪਹੁੰਚੀਆਂ ਨੇ। ਪੂਰਨ ਉਡਾਰੀ ਮਾਰ ਗਿਆ। ਇੱਧਰ ਹੁਣ ਸੁੰਦਰਾਂ ਮਹਿਲ ਤੇ ਚੜ੍ਹ ਗਈ ਹੈ। ਜਿੰਨਾ ਚਿਰ ਦਿਸਦਾ ਰਿਹਾ, ਖੜ੍ਹੀ ਰਹੀ ਹੈ। ਜਦੋਂ ਦਿਸਣੋਂ ਹਟ ਗਿਆ, ਸੁੰਦਰਾਂ ਨੇ ਮਹਿਲ ਤੋਂ ਛਾਲ ਮਾਰ ਦਿੱਤੀ, ਮਰ ਗਈ। ਗੁਰੂ ਗੋਰਖ ਨੇ ਪੁੱਛਿਆ, ਪੂਰਨਾ ਕਿਵੇਂ ਬੀਤੀ? ਕਹਿੰਦਾ, ਗੁਰੂ ਸਾਹਿਬ, ਗੱਡੀ ਚੜ੍ਹਾ ਤੀ। ਕਹਿੰਦਾ, ਕਿਹੜੀ? ਕਹਿੰਦਾ, ਜਿਹੜੀ ਮੁੜ ਕੇ ਵਾਪਸ ਨਹੀਂ ਆਉਂਦੀ, ਉਹ ਗੱਡੀ ਚੜ੍ਹਾ ਕੇ ਆਇਆ। ਕਹਿੰਦਾ, ਵਾਹ ਪੂਰਨਾ, ਪਰ ਹੁਣ ਜਾ, ਆਪਾਂ ਸਾਰੇ ਬੰਦਗੀ ਦੇ ਪੂਰੇ ਆਂ, ਬਾਕੀ ਤਾਂ ਭੱਜ ਗਏ, ਤੂੰ ਪੂਰਾ ਹੈ। ਜਾ, ਹੁਣ 12 ਸਾਲ ਹੋ ਗਏ ਨੇ, ਤੇਰੀ ਮਾਂ ਇੱਛਰਾਂ ਰੋਂਦੀ ਹੈ, ਜਾ ਮਾਂ ਨੂੰ ਮਿਲ ਜਾ ਕੇ, ਮਾਂ ਦੇ ਬਾਗ ਸੁੱਕੇ ਨੂੰ ਹਰਾ ਕਰ ਲੈ। ਪੂਰਨ 12 ਸਾਲਾਂ ਤੋਂ ਬਾਅਦ ਆਪਣੀ ਮਾਂ ਇੱਛਰਾਂ ਕੋਲ ਆ ਰਿਹਾ। ਜਦੋਂ ਬਾਗ ਚ ਆਇਆ, ਸੁੱਕਾ ਬਾਗ ਹਰਾ ਹੋ ਗਿਆ। ਮਾਂ ਇੱਛਰਾਂ ਨੂੰ ਕਿਸੇ ਨੇ ਦੱਸਿਆ ਨਹੀਂ, ਤੇਰੇ ਪੁੱਤਰ ਦੇ ਬਾਗ 'ਚ ਇੱਕ ਜੋਗੀ ਹੈ, ਜਿਹਦੀ ਦੁਆ ਬਦਦੁਆ ਮਨਜ਼ੂਰ ਹੈ। ਸੁੱਕਾ ਬਾਗ ਹਰਾ ਹੋ ਗਿਆ ਨੀ। ਸੁੰਦਰਾਂ ਕਹਿੰਦੇ ਨੇ ਠਿੱਡੇ ਖਾਂਦੀ ਹੋਈ ਮਾਤਾ ਇੱਛਰਾਂ ਉੱਥੇ ਪਹੁੰਚੀ ਹੈ। ਜਦੋਂ ਆਈ ਮਾਤਾ ਇੱਛਰਾਂ, ਆਵਾਜ਼, ਹੁਣ ਪੂਰਨ ਗੱਲਾਂ ਕਰਦਾ ਸੀ ਲੋਕਾਂ ਨਾਲ। ਇੱਛਰਾਂ ਕਹਿੰਦੀ, ਵੇ ਆਵਾਜ਼ ਮੈਨੂੰ ਮੇਰੇ ਪੁੱਤਰ ਦੀ ਲੱਗਦੀ ਹੈ, ਪਰ ਮੇਰੀਆਂ ਅੱਖਾਂ ਅੰਨ੍ਹੀਆਂ ਨੇ, ਜੇ ਅੱਖਾਂ ਹੁੰਦੀਆਂ ਤੇ ਮੈਂ ਪਛਾਣ ਲੈਂਦੀ ਵੀ ਕੌਣ ਹੈ। ਇੱਥੇ ਮੈਂ ਗੀਤ ਕਿਹਾ ਫਿਰ। ਵੇ ਮੈਂ ਬੋਲ ਤੋਂ ਪਛਾਣਦੀ ਆਂ ਪੁੱਤ ਸਾਧੂਆ, ਵੇ ਮੈਂ ਬੋਲ ਤੋਂ ਪਛਾਣਦੀ ਆਂ ਪੁੱਤ ਸਾਧੂਆ, ਅੱਖਾਂ ਹੁੰਦੀਆਂ ਤੇ ਵੇਖ ਲੈਂਦੀ ਮੁਖ ਸਾਧੂਆ, ਵੇ ਮੈਂ ਬੋਲ ਤੋਂ ਪਛਾਣਦੀ ਆਂ ਪੁੱਤ ਸਾਧੂਆ।
ਪੁੱਤ ਮਰਿਆ ਜਦੋਂ ਦਾ ਗਈਆਂ ਅੱਖਾਂ ਮੇਰੀਆਂ, ਮੇਰੀ ਆਸ ਤੇ ਉਮੀਦ ਦੀਆਂ ਢਹਿ ਗਈਆਂ ਢੇਰੀਆਂ। ਪੱਲੇ ਬੰਨ੍ਹ ਕੇ ਗਿਆ ਈ ਮੇਰੇ ਦੁੱਖ ਸਾਧੂਆ, ਵੇ ਮੈਂ ਬੋਲ ਤੋਂ ਪਛਾਣਦੀ ਆਂ ਪੁੱਤ ਸਾਧੂਆ। ਪੁੱਤ ਮਰ ਗਏ ਜਿਨ੍ਹਾਂ ਦੇ ਕਿਵੇਂ ਜਿਉਂਦੀਆਂ ਨੇ ਮਾਵਾਂ, ਪੁੱਤ ਮਰ ਗਏ ਜਿਨ੍ਹਾਂ ਦੇ ਕਿਵੇਂ ਜਿਉਂਦੀਆਂ ਨੇ ਮਾਵਾਂ। ਜਾ ਕੇ ਪੁੱਤਾਂ ਦੇ ਦੁੱਖਾਂ 'ਚ ਵੈਣ ਪਾਉਂਦੀਆਂ ਨੇ ਮਾਵਾਂ। ਮੇਰੇ ਸੁੱਕ ਗਏ ਵਿਹੜੇ 'ਚ ਲੱਗੇ ਰੁੱਖ ਸਾਧੂਆ, ਵੇ ਮੈਂ ਬੋਲ ਤੋਂ ਪਛਾਣਦੀ ਆਂ ਪੁੱਤ ਸਾਧੂਆ, ਹਾਏ ਪੁੱਤ ਸਾਧੂਆ। ਅੱਖਾਂ ਹੁੰਦੀਆਂ ਤੇ ਵੇਖ ਲੈਂਦੀ ਮੁੱਖ ਸਾਧੂਆ। ਹਾਏ ਪੁੱਤ ਸਾਧੂਆ ਵੇ, ਪੁੱਤ ਸਾਧੂਆ, ਹਾਏ ਪੁੱਤ ਸਾਧੂਆ। ਆਓ, ਮਾਂ ਇੱਛਰਾਂ ਦੀਆਂ ਅੱਖਾਂ ਦਿੱਤੀਆਂ ਪੂਰਨ ਨੇ, ਪਾਣੀ ਦਾ ਛੱਟਾ ਭਰ ਕੇ ਮਾਂ ਦੀਆਂ ਅੱਖਾਂ ਤੇ ਮਾਰਿਆ, ਮਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਮਾਂ ਨੇ ਪੁੱਤਰ ਨੂੰ ਗਲਵੱਕੜੀ ਪਾ ਲਈ, ਪੁੱਤਰ ਨੇ ਮਾਂ ਨੂੰ ਗਲਵੱਕੜੀ ਪਾ ਲਈ। ਮਾਤਾ ਨੇ ਕਿਹਾ, ਪੂਰਨਾ, ਹੁਣ ਮਿਲ ਗਿਆ, ਹੁਣ ਨਾ ਵਿਛੜੀਂ। ਪੂਰਨ ਕਹਿੰਦਾ, ਮਾਤਾ, ਮੈਂ ਤੇ ਅਜੇ 4 ਸਾਲ ਜਿਉਣਾ, ਪਰ ਤੇਰਾ ਟਾਈਮ ਆ ਗਿਆ, ਪਰਸੋਂ ਤੂੰ ਦੁਨੀਆ ਤੋਂ ਜਾਏਂਗੀ, ਪਰ ਮਾਤਾ ਮੇਰੀਏ, ਕੀਤੀ ਮੈਂ ਵੀ ਕਠਿਨ ਤਪੱਸਿਆ ਏ, ਤੈਨੂੰ ਮਿਲੇਗਾ ਸੁਰਗ ਆਰਾਮ ਮਾਏ। ਪੂਰਨ ਦੀ ਮਾਤਾ ਇੱਛਰਾਂ ਨੇ ਸਰੀਰ ਛੱਡ ਦਿੱਤਾ। ਪੂਰਨ ਨੇ ਵੀ ਕੁਝ ਸਮਾਂ ਪਾ ਕੇ ਸਰੀਰ ਛੱਡ ਦਿੱਤਾ। ਸਾਧੂ ਹੋਵੇ, ਅਤੀਤ ਹੋਵੇ, ਮਾਪੇ ਹੋਣ ਤੇ ਐਸੇ ਹੋਣ, ਇਹ ਮਾਤਾ ਪਿਤਾ ਤੇ ਡਿਪੈਂਡ ਕਰਦਾ ਹੈ। ਚਾਹੇ ਆਪਣੇ ਪੁੱਤਰ ਨੂੰ ਸੰਤ ਬਣਾ ਲੈਣ, ਚਾਹੇ ਆਪਣੇ ਪੁੱਤਰ ਨੂੰ ਡਾਕੂ ਬਣਾ ਲੈਣ, ਚਾਹੇ ਉਹ ਆਪਣੇ ਪੁੱਤਰ ਨੂੰ ਮਹੰਤ ਬਣਾ ਲੈਣ, ਇਹ ਮਾਂ ਤੇ ਡਿਪੈਂਡ ਕਰਦਾ ਹੈ। ਮਹਾਰਾਜ ਵੀ ਕਹਿੰਦੇ ਨੇ, ਜਨਨੀ ਜਨੇ ਤੋ ਭਗਤ ਜਨ ਕੈ ਦਾਤਾ ਕੇ ਸੂਰ, ਨਹੀਂ ਤੋ ਜਨਨੀ ਬਾਝ ਰਹੇ ਕਾਹੇ ਗਵਾਵੇ ਨੂਰ। ਇਹ ਮਾਂ ਤੇ ਡਿਪੈਂਡ ਕਰਦਾ ਹੈ। ਤੇ ਹੁਣ ਜਿਨ੍ਹਾਂ ਮਾਵਾਂ ਨੇ ਆਪ ਹੀ ਜੁੰਡੇ ਕਟਵਾਏ ਨੇ, ਆਪ ਹੀ ਸਾਰਾ ਦਿਨ ਫੈਸ਼ਨੇਬਲ ਰਹਿਣੀਆਂ ਨੇ, ਉਹਨਾਂ ਪੁੱਤਰਾਂ ਨੂੰ ਕੀ ਮੱਤ ਦੇਣੀ ਹੈ, ਉਹਨਾਂ ਧੀਆਂ ਨੂੰ ਕੀ ਮੱਤ ਦੇਣੀ ਹੈ? ਉਹ ਮਾਵਾਂ ਸਨ, ਉਹਨਾਂ ਆਟੇ ਪਾਣੀ ਪਾਉਣਾ, ਸਤਿਗੁਰੂ ਮੇਰਾ ਲੋਹ ਲੰਗਰ ਤਪਦਾ ਰਵੇ, ਲੋਕ ਛਕਦੇ ਰਹਿਣ। ਉਹਨਾਂ ਮਾਵਾਂ ਨੇ 4 ਵਜੇ ਉੱਠਣਾ, ਰੇੜਕਾ ਪਾਉਣਾ, ਦਾਤਾ ਜੀ ਮੇਰੀ ਚਾਟੀ ਚੋਂ ਮੱਖਣ ਨਿਕਲੇ, ਮੇਰੇ ਪੁੱਤ ਛਕਣ, ਭਲਵਾਨ ਬਣਨ, ਸੰਤ ਬਣਨ। ਤੇ ਹੁਣ ਮਾਵਾਂ 4 ਵਜੇ ਦੀ ਬਜਾਏ 9 ਵਜੇ ਸੁੱਤੀਆਂ ਉੱਠਦੀਆਂ ਨੇ। ਇੱਕ ਹੱਥ ਨਾਲ ਮਧਾਣੀ ਫੜੀ ਹੁੰਦੀ ਆ ਬਿਜਲੀ ਵਾਲੀ, ਇੱਕ ਅੱਖ ਤੇ ਹੁੰਦਾ ਏ, ਉਹ ਜਾ ਕੇ ਘੜੱਚਦੇ ਨੇ ਟਾਚੀ ਦੇ ਵਿੱਚ, ਉਧਰੋਂ ਦੱਬਣੇ ਬਟਨ, ਆਪ ਬਾਹਰ ਆਉਂਦਿਆਂ ਨੂੰ ਮੱਖਣ ਬਾਹਰ ਕੱਢਿਆ ਹੁੰਦਾ ਏ, ਮੱਖਣ ਤੋਲ ਕੇ ਭਾਈਆਂ ਨੂੰ ਦੇ ਦਿੰਦੀਆਂ ਨੇ, ਘਰੇ ਪਘਰਾ ਕੇ, ਬਾਬਾ ਜੀ ਪਾਠ ਤੇ ਲਾ ਲਿਓ, ਲੱਸੀ 2 ਰੁਪਏ ਗਲਾਸ ਹੋਟਲਾਂ ਨੂੰ। ਉਹਨਾਂ ਦੇ ਪੁੱਤਰਾਂ ਨੇ ਸੰਤ ਨਹੀਂ ਬਣਨਾ, ਉਹਨਾਂ ਨੇ ਸਿਗਰਟ ਪਹਿਲਵਾਨ ਬਣਨਾ ਏ, ਉਹਨਾਂ ਨੇ ਪਰਮਾਤਮਾ ਦਾ ਭਜਨ ਨਹੀਂ ਕਰਨਾ, ਉਹਨਾਂ ਬੀਬੀ ਦੀ ਗੁੱਤ ਖਿੱਚਣੀ ਤੇ ਪਾਪੇ ਦੀ ਦਾੜ੍ਹੀ ਪੁੱਟਣੀ ਏ। ਉਹ ਮਾਵਾਂ ਸਨ, ਇਹ ਮਾਂ ਪਿਓ ਤੇ ਡਿਪੈਂਡ ਹੈ। ਜੇ ਮਾਪੇ ਚੰਗੇ ਹੋਣਗੇ, ਧੀ ਪੁੱਤ ਚੰਗੇ ਹੋਣਗੇ। ਆਓ ਹੁਣ ਜਿਨ੍ਹਾਂ ਨੇ ਮਾਇਆ ਭੇਜੀ ਏ, ਉਹਨਾਂ ਦਾ ਨਾਂ ਫੇਰ ਅੱਗੇ। ਜਿਵੇਂ ਜਿਵੇਂ ਹੁਕਮ ਤਿਵੇਂ ਤਿਵੇਂ ਕਾਰ, ਤੂੰ ਸਦਾ ਸਲਾਮਤ ਨਾਨਕ ਨਿਰੰਕਾਰ। ਉਹ ਤੇ ਫੇਰ।